ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ SadeAala TV, ਮੈਂ ਹਾਂ ਜੱਸੀ ਕੌਰ। auckland ਦੇ ਇੱਕ ਫੂਡ ਪ੍ਰੋਡਿਊਸਰ ਤੇ ਮੈਨੇਜਰ ਨੂੰ ਖਾਣੇ ਦੇ ਪ੍ਰੋਡਕਸ਼ਨ ਦਾ ਰਿਕਾਰਡ ਨਾ ਰੱਖਣ ਦੇ ਕਰਕੇ ਵੱਡਾ ਜੁਰਮਾਨਾ ਲਗਾਇਆ ਗਿਆ ਹੈ। ਸੋਮਾ ਐਂਡ ਸੰਸ ਲਿਮਟਿਡ ਤੇ ਇਹਨਾਂ ਦੀ ਕੰਪਨੀ ਟੇਸਟੀ ਫੂਡਸ ਤੇ ਇਸ ਦੇ ਮੈਨੇਜਰ ਭਾਵੇਸ਼ ਸੋਮਾ ਨੂੰ auckland ਜ਼ਿਲ੍ਹਾ ਅਦਾਲਤ ਦੇ ਵਿੱਚ ਬੀਤੇ ਦਿਨੀ ਦੋ ਵੱਖ-ਵੱਖ ਚਾਰਜੇਸ ਦੇ ਉੱਤੇ ਸਜ਼ਾ ਸੁਣਾਈ ਗਈ ਹੈ, ਜਿਸ ਵਿੱਚ ਇਹਨਾਂ ਨੂੰ ਮੋਟਾ ਜੁਰਮਾਨਾ ਲਗਾਇਆ ਗਿਆ ਹੈ। ਦੱਸ ਜਾਂਦੇ ਹਾਂ ਕਿ ਮਾਰਚ ਦੋ ਹਜ਼ਾਰ ਇੱਕੀ ਦੇ ਵਿੱਚ ਫੂਡ ਸੇਫਟੀ ਅਫਸਰ ਦੇ ਵੱਲੋਂ ਇਹਨਾਂ ਦੇ ਇੱਕ ਸਾਈਟ ਦੇ ਉੱਤੇ ਸਮੋਸਿਆਂ ਨੂੰ, ਪੂਰੀ ਤਰ੍ਹਾਂ ਪੱਕੇ ਹੋਏ ਸਮੋਸਿਆਂ ਨੂੰ ਅਸੁਰੱਖਿਅਤ ਤਾਪਮਾਨ ਤੇ ਰੱਖਿਆ ਗਿਆ ਪਾਇਆ ਗਿਆ। ਉੱਥੇ ਇਹ ਵੀ ਦੱਸ ਜਾਂਦੇ ਕਿ ਦੋ ਹਜ਼ਾਰ ਵੀਹ ਤੋਂ ਲੈ ਕੇ ਅ, ਅਗਲੇ ਤਿੰਨ ਸਾਲਾਂ ਦੇ ਵਿੱਚ ਇਹਨਾਂ ਦੇ ਵੱਖ-ਵੱਖ ਚਾਰ ਵਾਰੀ ਅਜਿਹੀਆਂ ਘਟਨਾਵਾਂ ਸਾਹਮਣੇ ਆਈਆਂ ਤੇ ਪਾਇਆ ਗਿਆ ਕਿ ਖਾਣੇ ਨੂੰ ਅਸੁਰੱਖਿਅਤ ਤਾਪਮਾਨ ਤੇ ਰੱਖਿਆ ਗਿਆ ਸੀ। New Zealand ਫੂਡ ਸੇਫਟੀ ਦੀ ਜਾਂਚ ਦੇ ਵਿੱਚ ਇਹ ਵੀ ਸਾਹਮਣੇ ਆਇਆ ਕਿ ਇਹਨਾਂ ਦੇ ਵੱਲੋਂ ਗਲਤ ਰਿਕਾਰਡ ਵੀ ਸੇਫਟੀ ਅਫਸਰ ਨੂੰ ਦਿਖਾਏ ਗਏ ਸਨ। ਸੋਮਾ ਐਂਡ ਸੰਸ ਲਿਮਟਿਡ ਨੂੰ auckland ਜ਼ਿਲ੍ਹਾ ਅਦਾਲਤ ਦੇ ਵਿੱਚ ਸਾਢੇ ਤੇਰਾਂ ਹਜ਼ਾਰ ਡਾਲਰ ਦਾ ਜੁਰਮਾਨਾ ਰਿਕਾਰਡ ਨਾ ਰੱਖਣ ਦੇ ਲਈ ਤੇ ਉਧਰ ਸੋਮਾ ਦੇ ਮੈਨੇਜਰ ਨੂੰ ਤਿੰਨ ਹਜ਼ਾਰ ਡਾਲਰ ਦਾ ਜੁਰਮਾਨਾ ਸੇਫਟੀ ਅਫਸਰ ਨੂੰ ਗਲਤ ਜਾਣਕਾਰੀ ਮੁਹੱਈਆ ਕਰਵਾਉਣ ਦੇ ਲਈ ਲਗਾਇਆ ਗਿਆ ਹੈ।